ਤੁਸੀਂ ਕੰਪੀਟੀਸ਼ਨ ਆ ਤੁਹਾਡਾ ਗਰੁੱਪ ਦੇ ਵਿੱਚ, ਜਿਹੜਾ ਗਰੁੱਪ ਸਭ ਤੋਂ ਵੱਧ ਵਰਡ ਲਿਖੂਗਾ, ਸ਼ਬਦ ਲਿਖੂਗਾ ਪੰਜਾਬੀ ਦੇ, ਉਹ ਗਰੁੱਪ ਜਿੱਤੇਗਾ। ਤੁਹਾਨੂੰ ਮੈਂ ਇੱਕ ਅੱਖਰ ਦੇ ਦੂੰਗਾ।
ਹਾਂਜੀ।
ਉਸ ਅੱਖਰ ਤੇ ਤੁਸੀਂ ਸ਼ਬਦ ਬਣਾਉਣੇ ਆ। ਟਾਈਮ ਤੁਹਾਡੇ ਕੋਲੇ 3 ਮਿੰਟ ਆ। ਤੁਹਾਡੇ ਸਾਰਿਆਂ ਦੇ ਨਵੇਂ ਸ਼ਬਦ ਲਿਖੇ ਹੋਏ ਚੈੱਕ ਹੋਣਗੇ। ਜਿਹੜੇ ਗਰੁੱਪ ਨੇ ਸਭ ਤੋਂ ਵੱਧ ਸ਼ਬਦ ਲਿਖੇ 3 ਮਿੰਟਾਂ ਦੇ ਵਿੱਚ, ਉਹ ਗਰੁੱਪ ਜਿੱਤੇਗਾ। ਮਤਲਬ ਜਿਵੇਂ ਮੈਂ ਅੱਖਰ ਦਿੱਤਾ ਰਾਰਾ, ਰਾਰੇ ਨਾਲ ਤੁਸੀਂ ਇਕੱਲੇ ਇਕੱਲੇ ਬੱਚੇ ਨੇ ਆਪਦੇ ਆਪਦੇ ਸ਼ਬਦ ਆਪਦੀ ਆਪਦੀ ਕਾਪੀ 'ਤੇ ਲਿਖਣੇ ਆ, ਪਰ ਕਿਸੇ ਨਾਲ ਮੈਚ ਨਾ ਹੋਵੇ। ਇੱਕ ਸ਼ਬਦ ਦੋ ਵਾਰੀ ਨਹੀਂ ਗਿਣਿਆ ਜਾਊਗਾ, ਇੱਕ ਵਾਰੀ ਹੀ ਗਿਣਿਆ ਜਾਊਗਾ। ਸੋ ਇਸ ਕਰਕੇ ਅਲੱਗ-ਅਲੱਗ ਗਿਣਨੇ ਆ, ਲਿਖਣੇ ਆ ਤੁਸੀਂ। ਠੀਕ ਹੈ ਜੀ? ਸਮਝ ਲੱਗ ਗਈ ਗੱਲ ਦੀ? ਰੈਡੀ? ਚਲੋ ਜੀ, ਸ਼ਬਦ ਹੈ, ਅੱਖਰ ਹੈ ਕੱਕਾ। Time start. ਕੱਕਾ ਅੱਖਰ, ਕੱਕੇ ਅੱਖਰ ਤੋਂ ਸ਼ੁਰੂ ਹੋ ਕੇ ਟਾਈਮ ਸਟਾਰਟ ਕਰ ਦਿਓ ਜੀ। ਕੱਕਾ ਅੱਖਰ ਸ਼ੁਰੂ। ਕੱਟਣ ਨਾ ਲੱਗੋ ਜੀ, ਜਿਹੜਾ ਜਿੱਥੇ ਹੈਗਾ ਕਰਕੇ ਨਿਬੇੜੋ ਜੀ। ਟਾਈਮ ਸਟਾਰਟ ਹੈ ਕੱਕੇ ਅੱਖਰ ਨਾਲ। Quick, quick, fast, time over ਹੋਣ ਵਾਲਾ ਜੀ।
Stop. Time stop. No, no, pen down, pen down. ਹੁਣ ਨਹੀਂ ਲਿਖਣਾ ਜੀ। ਹਾਂਜੀ, ਕਿੰਨੇ ਸ਼ਬਦ ਆ ਜੀ? ਬੋਲਣੇ ਸ਼ੁਰੂ ਕਰੋ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਕਾਪੀਆਂ ਚੈੱਕ ਹੋ ਰਹੀਆਂ ਤੇ ਹਾਂਜੀ, ਆਪਾਂ ਰਿਜ਼ਲਟ ਬੋਲਦੇ ਹਾਂ। ਹਾਂਜੀ, ਤੁਹਾਡੀ ਕਾਪੀ ਚੈੱਕ ਹੋ ਗਈ? ਹਾਂ ਵੀ ਦਵਿੰਦਰ, ਕਿੰਨੇ ਨੰਬਰ ਆ ਜੀ ਤੁਹਾਡੇ? ਕਿੰਨੇ?
75 ਜੀ।
ਕਿੰਨੇ ਜੀ?
75।
75। ਹਾਂਜੀ।
90।
90। ਹਾਂਜੀ।
60।
60।
70।
70।
ਸਾਡੇ 86।
86। ਗਰੁੱਪ ਨੰਬਰ 90 ਕਿਹਦਾ ਗਾ? ਤੇਰੇ 90 ਆ? ਰਮਨਦੀਪ ਦੇ 86 ਆ। ਇਹ ਗਰੁੱਪ ਫਸਟ ਪੋਜੀਸ਼ਨ 'ਚ ਆ। ਇਹਦੇ 'ਚ ਹੈਗੇ ਆ ਮਾਨਸੀ, ਗੁਰਨਿਮਰਤ, ਵੈਸ਼ਨਵੀ ਤੇ ਰਮਨ ਫਸਟ। ਤੇ ਸੈਕੰਡ ਗਰੁੱਪ ਕਿਹੜਾ?
86।
86 ਨੰਬਰ, 86 ਸ਼ਬਦ ਠੀਕ ਆ।